ਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਬਾਈ ਜੀ, ਘਰ ਪਰਿਵਾਰ ਸੁੱਖ ਸਾਂਦ ਆ ਬਾਈ ਜੀ? ਬਾਈ ਜੀ, ਖਰ ਖਰ ਦਾ ਇਲਾਜ ਆਪਾਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ। ਵੀਡੀਓ ਅੰਗਰੇਜ਼ੀ ਤਰੀਕੇ ਨਾਲ ਸੀ, ਮੈਡੀਕਲ ਤੋਂ। ਹੁਣ ਆਪਾਂ ਗੱਲ ਕਰਦੇ ਹਾਂ ਬਾਈ ਜੀ ਦੇਸੀ ਨੁਸਖੇ ਨਾਲ ਇਲਾਜ। ਇੱਕ ਬਾਈ ਦੀ ਰਿਕਵੈਸਟ ਆਈ ਸੀ ਕਿ ਬਾਈ ਜੀ, ਖਰ ਖਰ ਮੁਰਗੀਆਂ ਨੂੰ ਹੋਣ ਦਾ ਕਾਰਨ ਤੇ ਇਲਾਜ ਦੱਸੋ ਜੀ। ਕਾਰਨ ਇਹ ਹੈ ਬਾਈ ਜੀ, ਮੌਸਮ ਵੈਦਰ ਚੇਂਜ ਹੋ ਚੁੱਕਿਆ ਜੀ। ਸਵੇਰ ਨਾਲ ਮੁਰਗੀਆਂ ਨੂੰ ਆਪਾਂ ਕੱਢ ਦਿੰਦੇ ਹਾਂ, ਠੰਡਾ ਪਾਣੀ ਰਾਤ ਦਾ ਪੀਂਦੀਆਂ ਨੇ ਜੀ, ਠੀਕ ਹੈ ਜੀ। ਉਹਦੇ ਕਰਕੇ ਜ਼ੁਕਾਮ ਹੋ ਜਾਂਦਾ ਹੈ, ਜ਼ੁਕਾਮ ਦੇ ਨਾਲ ਖਰ ਖਰ ਹੁੰਦੀ ਹੈ ਬਾਈ ਜੀ। ਪਾਣੀ ਮੁਰਗੀਆਂ ਨੂੰ ਤਾਜ਼ਾ ਦਿਓ। ਰਾਤ ਦਾ ਜੇ ਦੋਰੀ ਵਿੱਚ ਹੈ ਤਾਂ ਉਹਨੂੰ ਡੋਲ੍ਹ ਦਿਓ ਦੋਰੀ ਵਿੱਚੋਂ, ਤਾਜ਼ਾ ਪਾਣੀ ਭਰ ਦਿਓ ਜੀ, ਠੀਕ ਹੈ ਜੀ। ਸ਼ਾਮ ਤੋਂ 3 ਵਜੇ ਤੋਂ ਪਹਿਲਾਂ ਪਹਿਲਾਂ ਪਾਣੀ ਪੀ ਲੈਣ, ਠੀਕ ਹੈ ਜੀ। ਉਸ ਤੋਂ ਬਾਅਦ ਪਾਣੀ ਨਾ ਦਿਓ। ਖੁੱਡਿਆਂ ਨੂੰ ਕਵਰ ਕਰ ਦਿਓ ਜੀ, ਠੰਡ ਨਾ ਲੱਗੇ ਜਾਨਵਰਾਂ ਨੂੰ, ਠੀਕ ਹੈ ਬਾਈ ਜੀ। ਇਹੀ ਕਾਰਨ ਹੈ ਕਿ ਜਾਨਵਰ ਦੀ ਖਰ ਖਰ ਤੇ ਉਹਨਾਂ ਨੂੰ ਜ਼ੁਕਾਮ ਹੋ ਜਾਂਦਾ, ਛਿੱਕਾਂ ਮਾਰਦੇ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬਾਈ ਜੀ ਦੇਸੀ ਨੁਸਖੇ ਦਾ ਇਲਾਜ। ਗੁੜ ਆਪਣੇ ਘਰਾਂ ਵਿੱਚ ਆਮ ਹੀ ਮਿਲ ਜਾਂਦਾ ਬਾਈ ਜੀ, ਤੇ ਇੱਕ ਕਾਲੀ ਮਿਰਚ, ਕਾਲੀ ਮਿਰਚ ਦਾ ਪਾਊਡਰ ਬਣਾ ਲੈਣਾ ਬਾਈ। ਪਾਊਡਰ ਬਣਾ ਕੇ ਗੁੜ ਵਿੱਚ ਮਿਕਸ ਕਰ ਲੈਣਾ, ਗੋਲੀਆਂ ਬਣਾ ਕੇ ਰੱਖ ਲੈਣੀਆਂ। ਜੇ ਮੁਰਗੀਆਂ ਨੂੰ ਖਰ ਖਰ ਹੁੰਦੀ ਹੈ ਜਾਂ ਜ਼ੁਕਾਮ ਲੱਗਦਾ ਬਾਈ ਜੀ, ਉਹਨਾਂ ਨੂੰ 2 ਦਿਨ ਲਗਾਤਾਰ, 3 ਦਿਨ ਲਗਾਤਾਰ ਉਹ ਗੋਲੀਆਂ ਦਿਓ ਗੁੜ ਵਾਲੀਆਂ, ਠੀਕ ਹੈ ਜੀ। ਤੇ ਖਰ ਖਰ, ਜ਼ੁਕਾਮ ਜਾਂ ਪੋਟ ਜਾਮ ਹੈ, ਇਹਦਾ ਬਹੁਤ ਫਾਇਦਾ ਹੋਊਗਾ ਜੀ, ਖਰ ਖਰ ਦੂਰ ਹੋ ਜੂਗੀ। ਤੇ ਇੱਕ ਗੱਲ ਬਈ, ਮੁਰਗੀਆਂ ਨੂੰ ਠੰਡੇ ਪਾਣੀ ਤੋਂ ਬਚਾਓ। ਕੋਈ ਵੀ ਜਾਨਵਰ ਨੇ, ਦੇਸੀ ਨੇ ਜਾਂ ਅਸੀਲ ਬਾਈ ਸ਼ੌਂਕ ਕਰਦੇ ਆ, ਸੁਬਾਹ ਜਲਦੀ ਉਹਨਾਂ ਨੂੰ ਪਾਣੀ ਨਾ ਦਿਓ, ਠੀਕ ਹੈ ਜੀ, ਤਾਜ਼ਾ ਪਾਣੀ ਦਿਓ। ਅਤੇ ਬਈ ਇੱਕ ਹਫ਼ਤੇ ਵਿੱਚ ਕਾਲੀ ਮਿਰਚ ਦੋ ਵਾਰ ਜ਼ਰੂਰ ਦਿਓ ਜਾਨਵਰਾਂ ਨੂੰ, ਠੀਕ ਹੈ ਬਾਈ ਜੀ। ਇਹੀ ਘਰ ਦੇ ਦੇਸੀ ਨੁਸਖੇ ਆ ਜੀ। ਤੇ ਸ਼ਾਮ ਦੇ 3-4 ਵਜੇ ਤੋਂ ਬਾਅਦ ਪਾਣੀ ਨਾ ਪੀਣ ਦਿਓ ਜਾਨਵਰਾਂ ਨੂੰ, ਠੀਕ ਹੈ ਬਾਈ ਜੀ। ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼ ਬਾਈ ਜੀ। ਧੰਨਵਾਦ।